ਮੈਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜੋ ਉਹਨੇ ਮੈਨੂੰ ਤੇਰੇ ਵਰਗੀ ਖੂਬਸੂਰਤ ਤੇ ਸਿਦਕ ਵਾਲੀ ਕੁੜੀ ਦੇ ਪਿਆਰ ਨਾਲ ਨਵਾਜਿਆ। ਮੈਂ ਤੇਰੇ ਹੌਸਲੇ ਦੀ ਦਿਲੋਂ ਕਦਰ ਕਰਦਾ ਪ੍ਰਤਾਪ ਕੁਰੇ, ਜੋ ਤੂੰ ਆਪਣੇ ਮਾਂ-ਬਾਪ ਨਾਲ ਆਪਣੇ ਰਿਸ਼ਤੇ ਬਾਰੇ ਗੱਲ ਕਰਕੇ ਦਿਖਾਇਆ ਏ। ਮੈਂ ਵੀ ਇਹੋ ਚਾਹੁੰਦਾ ਸੀਗਾ, ਤੇਰੇ ਮਾਪੇ ਰਜ਼ਾਮੰਦੀ ਨਾਲ ਆਪਣਾ ਰਿਸ਼ਤਾ ਕਰ ਦੇਣ ਤਾਂ ਚੰਗਾ ਹੀ ਹੁੰਦਾ, ਕਿਉਂਕਿ ਮੈਂ ਤੇਰੇ ਮਾਂ-ਬਾਪ ਦੀ ਬਹੁਤ ਇੱਜ਼ਤ ਕਰਦਾ। ਤੈਨੂੰ ਘਰੋਂ ਭਜਾ ਕੇ ਤੇਰੇ ਨਾਲ ਵਿਆਹ ਕਰਾਉਣ ਨਾਲ ਸਾਰੇ ਪਿੰਡ 'ਚ ਜੋ ਉਹਨਾਂ ਦੀ ਬੇਇੱਜ਼ਤੀ ਹੋਊਗੀ ਨਾ, ਉਸ ਤੋਂ ਉਹਨਾਂ ਨੂੰ ਬਚਾਉਣਾ ਚਾਹੁੰਦਾ ਸੀਗਾ ਮੈਂ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਤੇਰੇ ਬਾਪ ਨੇ ਕੀ ਸੋਚ ਕੇ ਆਪਣੇ ਰਿਸ਼ਤੇ ਨੂੰ ਜਵਾਬ ਦਿੱਤਾ ਹੈ। ਮੇਰੇ ਵਿੱਚ ਇਹੋ ਜਿਹੀ ਕਿਹੜੀ ਖੋਟ ਆ ਜਿਹਨੇ ਉਹਨੂੰ ਆਪਣੀ ਧੀ ਦੀਆਂ ਖੁਸ਼ੀਆਂ ਨਾਲ ਵੀ ਨਹੀਂ ਦਿਸਣ ਦਿੱਤੀਆਂ? ਮੇਰਾ ਕਸੂਰ ਸਿਰਫ ਇੰਨਾ ਹੀ ਆ ਕਿ ਮੈਂ ਕਿਸੇ ਹੋਰ ਜਾਤ ਬਰਾਦਰੀ 'ਚ ਪੈਦਾ ਹੋਇਆ। ਪਰ ਜੇ ਦੁਨੀਆਦਾਰੀ ਦੇ ਤੌਰ 'ਤੇ ਵੇਖਿਆ ਵੀ ਜਾਵੇ ਤਾਂ ਮੈਂ ਹਰ ਪੱਖ ਤੋਂ, ਜਿਵੇਂ ਪੈਸੇ ਤੇ ਜਾਤ ਬਰਾਬਰੀ ਤੇ ਨਜ਼ਰੀਏ 'ਚ ਉਹਦੇ ਨਾਲੋਂ ਤਾਂ ਉੱਚਾ ਹੀ ਆ ਜਿਹਨੂੰ ਉਹ ਆਪ ਤੇਰੇ ਲਈ ਪਸੰਦ ਕਰਕੇ ਆਵੇਗਾ। ਪਰ ਹੁਣ ਤੂੰ ਬੇਫਿਕਰ ਹੋ ਕੇ ਘਰ ਨੂੰ ਜਾ। ਹੁਣ ਮੈਂ ਵੇਖਾਂਗਾ ਕਿਹੜਾ ਮਾਈ ਦਾ ਲਾਲ ਤੈਨੂੰ ਵਿਆਹ ਕੇ ਲਿਜਾਂਦਾ। ਮੈਂ ਚਾਹੁੰਦਾ ਸੀ ਕਿ ਉਹ ਸਿੱਧੀ ਉਂਗਲੀ ਨਾਲ ਹੀ ਨਿਕਲ ਆਉਂਦਾ, ਪਰ ਤੇਰੇ ਬਾਪ ਨੇ ਮੈਨੂੰ ਉਂਗਲੀ ਟੇਢੀ ਕਰਨ ਲਈ ਮਜਬੂਰ ਕੀਤਾ। ਜਿਹਨੇ ਵੀ ਆਪਣੇ ਸਿਰ 'ਤੇ ਸਿਹਰਾ ਬੰਨ੍ਹਣ ਦੀ ਭੁੱਲ ਕੀਤੀ ਨਾ, ਉਹਨੂੰ ਲੋਪੋ ਦੀ ਹੱਥ 'ਤੇ ਮੌਤ ਨਾਲ ਐਸੀਆਂ ਲਾਵਾਂ ਪੜ੍ਹਾਊਂ ਕਿ ਅੱਗੇ ਤੋਂ ਉਹਨਾਂ ਦੇ ਖਾਨਦਾਨ 'ਚੋਂ ਕੋਈ ਸਿਹਰਾ ਬੰਨ੍ਹਣ ਦੀ ਭੁੱਲ ਨਹੀਂ ਕਰੂਗਾ। ਬਸ ਹੁਣ ਤੂੰ ਰੋਣਾ ਨਹੀਂ, ਕਿਸੇ ਗੱਲ ਦਾ ਫਿਕਰ ਵੀ ਨਹੀਂ ਕਰਨਾ, ਸਮਝੀ ਮੇਰੀ ਗੱਲ? ਫਿਕਰ ਹੁਣ ਉਹ ਕਰਨਗੇ ਜਿਹੜੇ ਤੈਨੂੰ ਮੇਰੇ ਤੋਂ ਜੁਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇਰੀ ਡੋਲੀ ਆਊਗੀ ਤਾਂ ਸਿਰਫ ਸਾਡੇ ਘਰੇ ਆਊਗੀ, ਇਹ ਮੇਰਾ ਤੇਰੇ ਨਾਲ ਵਾਅਦਾ ਰਿਹਾ, ਕਾਕੇ ਨੇ ਪ੍ਰਤਾਪੀ ਨੂੰ ਹੌਸਲਾ ਦਿੰਦਿਆਂ ਕਿਹਾ। ਆਪਣੇ ਸਰਦਾਰ ਵੱਲੋਂ ਦਿੱਤੇ ਹੌਸਲੇ ਨਾਲ ਪ੍ਰਤਾਪੀ ਦੇ ਦਿਲ ਨੂੰ ਕੁਝ ਸਕੂਨ ਜਿਹਾ ਮਿਲਿਆ। ਆਪਣੇ ਸੋਹਣੇ ਮਾਹੀ ਨੂੰ ਫਿਰ ਮਿਲਣ ਦੀ ਆਸ ਨਾਲ ਦਿਲ ਵਿੱਚ ਲਈ ਅਣਮਣੇ ਜਿਹੇ ਦਿਲ ਨਾਲ ਪ੍ਰਤਾਪੀ ਆਪਣੇ ਬਾਪੂ ਦੇ ਆਉਣ ਤੋਂ ਪਹਿਲਾਂ ਘਰ ਨੂੰ ਆ ਗਈ। ਪਰ ਪ੍ਰਤਾਪੀ ਨੂੰ ਘਰ ਅੱਜ ਵੱਢ-ਵੱਢ ਖਾ ਰਿਹਾ ਸੀ। ਉਹ ਉੱਡ ਕੇ ਫਿਰ ਆਪਣੇ ਸੋਹਣੇ ਦਿਲ ਜਾਨੀ ਕੋਲੇ ਪਹੁੰਚ ਜਾਣਾ ਲੋਚਦੀ ਸੀ। ਦੋ ਪਲ ਪਹਿਲਾਂ ਆਪਣੇ ਮਾਹੀ ਦੇ ਗਲ ਨਾਲ ਲੱਗੀ ਸਾਰੇ ਜਹਾਨ ਤੋਂ ਬੇਖਬਰ ਇੱਕ ਇਲਾਹੀ ਆਨੰਦ ਦੀ ਅਨੁਭੂਤੀ ਮਹਿਸੂਸ ਕਰਦਿਆਂ ਪ੍ਰਤਾਪੀ ਬਹੁਤ ਖੁਸ਼ ਤੇ ਆਪਣੇ ਮਾਹੀ ਦੀ ਮਹਿਕ ਨਾਲ ਖੁਦ ਨੂੰ ਭਰਿਆ ਭਰਿਆ ਮਹਿਸੂਸ ਕਰ ਰਹੀ ਸੀ।
ਉਹਨੂੰ ਆਪਣੇ ਮਾਹੀ ਤੇ ਬੇਇੰਤਹਾ ਵਿਸ਼ਵਾਸ ਤੇ ਭਰੋਸਾ ਸੀ, ਕਿਉਂਕਿ ਪਿਆਰ ਕਰਨ ਵਾਲੇ ਕਦੇ ਵੀ ਕਿਸੇ ਦਾ ਦਿਲ ਨਹੀਂ ਨਾ ਤੋੜ ਸਕਦੇ। ਜੋ ਦਿਲ ਤੋੜਦੇ ਆ, ਉਹ ਪਿਆਰ ਦੇ ਨਾਂ ਤੇ ਕਲੰਕ ਨੇ, ਕਿਉਂਕਿ ਪਿਆਰ ਦੇ ਢਾਈ ਅੱਖਰਾਂ ਨੂੰ ਸਮਝਣ ਲਈ ਤੁਹਾਡੇ ਕੋਲ ਵੀ ਇੱਕ ਪਿਆਰ ਭਰਿਆ ਦਿਲ ਹੋਣਾ ਚਾਹੀਦਾ ਹੈ, ਕਿਉਂਕਿ ਪਿਆਰ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਐਸਾ ਇਲਾਹੀ ਪਿਆਰ ਸਿਰਫ ਕਿਸਮਤ ਵਾਲਿਆਂ ਨੂੰ ਹੀ ਮਹਿਸੂਸ ਹੁੰਦਾ ਹੈ ਤੇ ਉਹੀ ਉਹਨਾਂ ਨੂੰ ਦੀ ਨਸੀਬ ਦੇ ਵਿੱਚ ਹੁੰਦਾ ਹੈ, ਜਿਵੇਂ ਹੀਰ ਰਾਂਝਾ, ਸੋਹਣੀ ਮਹੀਵਾਲ, ਕੀਮਾ ਮਲਕੀ ਤੇ ਹੋਰ ਅਨੇਕਾਂ ਅਮਰ ਅਜਰ ਆਸ਼ਕਾਂ ਨੂੰ ਹੋਇਆ ਹੋਵੇਗਾ ਅੱਜ ਤੋਂ ਲੱਖਾਂ ਸਾਲ ਪਹਿਲਾਂ, ਤੇ ਅਸੀਂ ਅੱਜ ਵੀ ਉਹਨਾਂ ਦਾ ਨਾਂ ਬਹੁਤ ਅਦਬ ਨਾਲ ਲੈਂਦੇ ਹਾਂ। ਇਸੇ ਤਰ੍ਹਾਂ ਦੇ ਸੱਚੇ ਸੁੱਚੇ ਪਿਆਰ ਵਿੱਚ ਰੰਗੀ ਪ੍ਰਤਾਪੀ ਦੀ ਰੂਹ ਆਪਣੇ ਮਾਹੀ ਦੇ ਵਾਅਦਿਆਂ ਨੂੰ ਇਲਾਹੀ ਫਰਮਾਨ ਸਮਝਦੀ ਹੋਈ ਉਹਦੇ ਤੇ ਦਿਲੋਂ ਯਕੀਨ ਕਰਦੀ ਸੀ। ਹੇ ਪਰਮਾਤਮਾ ਵਾਹਿਗੁਰੂ, ਮੈਂ ਅੱਜ ਤੱਕ ਤੇਰੇ ਕੋਲੋਂ ਕੁਝ ਨਹੀਂ ਮੰਗਿਆ, ਪਰ ਅੱਜ ਮੈਂ ਦੋਵੇਂ ਹੱਥ ਜੋੜ ਤੇਰੇ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਮੇਰੇ ਸੋਹਣੇ ਮਾਹੀ, ਮੇਰੇ ਸਰਦਾਰ ਦੀ ਹਰ ਮਨੋਕਾਮਨਾ ਪੂਰੀ ਕਰੀਂ ਮੇਰੇ ਖੁਦਾ। ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਉਹਨੂੰ ਬਖਸ਼ ਦੇ ਪਰਵਰਦਿਗਾਰ। ਉਹਦੇ ਸਾਰੇ ਗਮ ਮੇਰੀ ਝੋਲੀ ਪਾ ਦੇ। ਹੇ ਮੇਰੇ ਮੌਲਾ, ਮੇਰੇ ਵਾਹਿਗੁਰੂ ਜੀਓ, ਆਮੀਨ। ਆਖ ਪ੍ਰਤਾਪੀ ਨੇ ਦੋਵੇਂ ਹੱਥ ਜੋੜੇ ਤੇ ਆਪਣੇ ਸੋਹਣੇ ਦੇ ਖ਼ੁਆਬ ਦੇਖਣ ਲਈ ਨੀਂਦ ਦੇ ਆਗੋਸ਼ 'ਚ ਚਲੀ ਗਈ। ਘਰੇ ਪ੍ਰਤਾਪੀ ਹੁਣ ਚਲੋ ਆਪਾਂ ਵੇਖੀਏ ਜੀ, ਫਿਰਨ ਤੁਰਨ ਕੁੜੀ ਤੇ ਲੱਗ ਗਈ ਪਾਬੰਦੀ ਸੀ। ਕੁੜੀ ਪ੍ਰਤਾਪੀ ਤਾਈਂ ਇਹ ਗੱਲ ਵੱਖਰੀ ਜੀ, ਬੇਬੇ ਤੇ ਬਾਪੂ ਹੋਣਾਂ ਨਾ ਕਹੀ ਚੰਗੀ ਮੰਦੀ ਸੀ। ਫਿਕਰ ਗੋਪਾਲੇ ਖਾਵੇ ਘਰ ਦੀ ਹਾਲਤ ਵੇਖ, ਕੁੜੀ ਦੇ ਵਿਆਹ ਦੀ ਗੱਲ ਚਲਦੀ ਚਲਦੀ ਸੀ। ਦੇਖੇ ਸੀ ਟਿਕਾਣੇ ਕਈ ਦੂਰ ਨੇੜੇ ਸੁੱਖ ਜੌਲਾਂ, ਪਿੰਡ ਰਾਜੇਵਾਲ ਗੱਲ ਮੁੱਕੇ ਦੀ ਮੁਕੇਂਦੀ ਸੀ। ਓ ਅਮਰ ਸਿਆਂ, ਘਰੇ ਈ ਏਂ ਸਰਦਾਰਾ? ਨੇਕੇ ਰਾਜੇ ਨੇ ਰਾਜੇਵਾਲ ਪਹੁੰਚ ਅਮਰ ਸੁਨਿਆਰੇ ਦੇ ਘਰ ਆਵਾਜ਼ ਮਾਰਦਿਆਂ ਪੁੱਛਿਆ। ਉਹਨਾਂ ਨੂੰ ਸਵੇਰ ਦੇ ਤੁਰਿਆਂ 10 ਵੱਜ ਗਏ ਸੀ। ਆ ਜਾਓ ਭਾਈ ਜੀ, ਆ ਜਾਓ, ਬੈਠੋ। ਉਹ ਖੇਤ ਨੂੰ ਗਏ ਵੇ ਆ, ਮੈਂ ਹੁਣੇ ਸੁਨੇਹਾ ਭੇਜ ਕੇ ਸਦਵਾਉਂਦੀ ਆਂ ਉਹਨਾਂ ਨੂੰ। ਅਮਰੂ ਦੀ ਘਰਵਾਲੀ ਸਿੰਬੋ ਨੇ ਨੇਕੇ ਰਾਜੇ ਨੂੰ ਸਿਆਣਦਿਆਂ ਬੈਠਣ ਲਈ ਕਿਹਾ ਤੇ ਉਹ ਰਾਹ ਦੇ ਨਾਲ ਵਾਲੀ ਬੈਠਕ ਵਿੱਚ ਬੈਠ ਗਏ। ਵੇ ਕਾਲੇ, ਜਾ ਆਪਣੇ ਬਾਪੂ ਨੂੰ ਖੇਤੋਂ ਸੱਦ ਕੇ ਲਿਆ। ਆਖੀਂ ਲੋਪੋ ਤੋਂ ਤਾਇਆ ਨੇਕਾ ਆਇਆ ਤੇ ਉਹਦੇ ਨਾਲ ਇੱਕ ਬੰਦਾ ਹੋਰ ਵੀ ਆ। ਜਾ ਮੇਰਾ ਪੁੱਤ ਬਣ ਕੇ, ਛੇਤੀ ਦਿਨੇ ਜਾ। ਸਿੰਬੋ ਨੇ ਆਪਣੇ ਛੋਟੇ ਮੁੰਡੇ ਨੂੰ ਖੇਤ ਭੇਜਦਿਆਂ ਆਖਿਆ।
ਨੀ ਸ਼ਰਨ, ਤੂੰ ਪਾਣੀ ਪਾ ਕੇ ਚਾਹ ਧਰ ਦੇ ਦੋ ਗਲਾਸ, ਮੈਂ ਹੇਮ ਬਾਣੀਏ ਦੀ ਹੱਟ ਤੋਂ ਖੰਡ ਲਿਆਉਣੀ ਆ ਜਾ ਕੇ, ਸਿੰਬੋ ਨੇ ਆਪਣੀ ਕੁੜੀ ਨੂੰ ਆਖਿਆ, ਜੋ 2 ਦਿਨ ਪਹਿਲਾਂ ਹੀ ਸਹੁਰਿਆਂ ਤੋਂ ਮਿਲਣ ਲਈ ਆਈ ਸੀ। ਘਰ-ਬਾਰ ਤਾਂ ਮੈਨੂੰ ਚੰਗਾ ਲੱਗਿਆ ਰਾਜਿਆ, ਬੰਦੇ ਵੀ ਮਿਹਨਤੀ ਲੱਗਦੇ ਆ, ਕਿਉਂਕਿ ਘਰ-ਬਾਰ ਤੇ ਸੰਦ ਸੰਧੇੜੇ ਵੇ ਗੱਲ ਦੀ ਗਵਾਹੀ ਭਰਦੇ ਨੇ ਵੀ ਬੰਦੇ ਕਾਮੇ ਆ। ਸੁੱਖ ਨਾਲ ਘਰ 'ਚ ਸਾਰੀ ਚੀਜ਼ ਵਸਤ ਆ ਜੋ ਆਪਾਂ ਨੂੰ ਰੋਜ਼ਮੱਰਾ ਦੇ ਕੰਮਾਂ ਕਾਰਾਂ 'ਚ ਲੋੜੀਂਦੀ ਹੁੰਦੀ ਆ। ਇਹ ਤਾਂ ਨਹੀਂ ਬਈ ਕੋਈ ਕਿਸੇ ਤੋਂ ਮੰਗਣੀ ਪਊਗੀ, ਗੋਪਾਲੇ ਨੇ ਘਰ-ਬਾਰ ਨੂੰ ਚੰਗੀ ਤਰ੍ਹਾਂ ਦੇਖਦਿਆਂ ਕਿਹਾ। ਜੇ ਘਰ-ਬਾਰ ਮਾੜਾ ਹੁੰਦਾ ਤਾਂ ਆਪਾਂ ਤੈਨੂੰ ਦੱਸ ਹੀ ਨਹੀਂ ਪਾਉਣੀ ਸੀ ਗੋਪਾਲ ਸਿਆਂ। ਮੈਂ ਕਿਤੇ ਕਮਲਾ ਜੋ ਆਪਦੀ ਧੀ ਧਿਆਣੀ ਵਾਸਤੇ ਮਾੜਾ ਘਰ ਲੱਭੂੰਗਾ? ਤੈਨੂੰ ਮੇਰੇ ਸੁਭਾਅ ਦਾ ਤਾਂ ਪਤਾ ਹੀ ਆ, ਮੈਂ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਅਗਲੇ ਦੇ ਅੱਗੇ ਰੱਖ ਦਿੰਨਾ। ਅੱਗੇ ਅਗਲੇ ਦੀ ਮਰਜ਼ੀ, ਜੇ ਗੱਲ ਦਿਲ ਲੱਗੇ ਤਾਂ ਕਰ ਦੇਵੇ, ਨਹੀਂ ਤਾਂ ਨਾ ਕਰੇ। ਠੀਕ ਆ ਨਾ ਗੱਲ? ਨੇਕੇ ਰਾਜੇ ਨੇ ਆਪਣੀ ਵਡਿਆਈ ਕਰਦਿਆਂ ਗੋਪਾਲੇ ਨੂੰ ਆਖਿਆ। ਇਹ ਗੱਲ ਤਾਂ ਤੇਰੀ ਪੱਕੀ ਆ ਨੇਕ ਸਿਆਂ, ਗੱਲ ਤਾਂ ਤੂੰ ਅਗਲੇ ਦੇ ਮੂੰਹ ਤੇ ਮਾਰਦਾ ਏਂ, ਭਾਵੇਂ ਅਗਲੇ ਨੂੰ ਇੱਕ ਮਿੰਟ 'ਚ ਬੁਰੀ ਲੱਗੇ। ਇਸ ਗੱਲੋਂ ਬੰਦਾ ਤੂੰ ਖਰਾ ਏਂ ਨੇਕ ਸਿਆਂ, ਗੋਪਾਲੇ ਨੇ ਵੀ ਨੇਕੇ ਰਾਜੇ ਦੀ ਵਡਿਆਈ ਕਰਦਿਆਂ ਆਖਿਆ। ਸਾਡੇ ਆਉਣ ਤੋਂ ਪਹਿਲਾਂ ਹੀ ਘਰੋਂ ਨਿਕਲ ਗਿਆ ਅਮਰ ਸਿਆਂ ਤੂੰ, ਬਈ ਕਿਤੇ ਰਾਜੇ ਨੂੰ ਖਵਾਉਣਾ ਧਿਆਉਣਾ ਨਾ ਪੈ ਜਾਵੇ ਕਿਤੇ, ਕਿ ਨਹੀਂ ਅਮਰੂ? ਅਮਰੂ ਨੂੰ ਆਉਂਦਾ ਵੇਖ ਕੇ ਨੇਕੇ ਰਾਜੇ ਨੇ ਮਖੌਲ ਕਰਦਿਆਂ ਆਖਿਆ। ਓ ਵਾਹ ਵੀ ਵਾਹ, ਆਹ ਕੀ ਗੱਲ ਕੀਤੀ ਰਾਜਿਆ, ਤੇਰਾ ਆਪਣਾ ਘਰ ਆ, ਜੋ ਮਰਜ਼ੀ ਖਾ, ਅਸੀਂ ਕਦੋਂ ਤੇਰਾ ਹੱਥ ਫੜਦੇ ਆਂ? ਅਮਰ ਸਿਉਂ ਨੇ ਗੋਪਾਲੇ ਤੇ ਨੇਕੇ ਰਾਜੇ ਨਾਲ ਹੱਥ ਮਿਲਾਉਂਦਿਆਂ ਹੱਸਦੇ ਹੋਏ ਰਾਜੇ ਨੂੰ ਆਖਿਆ। ਨਹੀਂ ਨਹੀਂ ਸਰਦਾਰਾ, ਇਸ ਗੱਲੋਂ ਤਾਂ ਮੈਨੂੰ ਮਾਣ ਆ ਤੇਰੇ ਤੇ, ਕਿਉਂਕਿ ਮੈਂ ਇਸ ਘਰੋਂ ਕਦੇ ਵੀ ਨਿਰਾਸ਼ ਹੋ ਕੇ ਨਹੀਂ ਗਿਆ ਤੇ ਨਾ ਹੀ ਅੱਜ ਜਾਣਾ ਹੈ, ਨੇਕੇ ਰਾਜੇ ਨੇ ਅਮਰੂ ਦੀਆਂ ਸਿਫਤਾਂ ਕਰਦੇ ਹੋਏ ਕਿਹਾ। ਚਾਹ ਪਾਣੀ ਪੀਣ ਤੋਂ ਬਾਅਦ ਖੇਤੀਬਾੜੀ ਤੇ ਘਰ-ਬਾਰ ਦੀ ਸੁੱਖ ਸਾਂਦ ਤੇ ਇੱਧਰ-ਉੱਧਰ ਦੀਆਂ ਗੱਲਾਂ ਕਰਦਿਆਂ ਨੇਕੇ ਆਪਣੇ ਆਉਣ ਦਾ ਅਸਲੀ ਮਕਸਦ ਦੱਸਦਾ ਕਿ ਇਹ ਸਰਦਾਰ ਗੋਪਾਲ ਸਿਉਂ ਨੇ ਆਪਣੇ ਵੱਡੇ ਕਾਕੇ ਨੂੰ ਰਿਸ਼ਤਾ ਕਰਨ ਦੇ ਮਕਸਦ ਨਾਲ ਆਏ ਨੇ। ਬਾਕੀ ਗੱਲ ਜਿਵੇਂ ਆਪਾਂ ਸਾਰਿਆਂ ਨੂੰ ਠੀਕ ਲੱਗੇ। ਵੇਖੋ ਸਰਦਾਰ ਜੀ, ਮੈਂ ਕੋਈ ਗੱਲ ਫੇਰ ਵਾਲਾ ਬੰਦਾ ਨਹੀਂ। ਰਾਜੇ ਨੇ ਤੁਹਾਨੂੰ ਸਾਰੀ ਗੱਲ ਪਹਿਲਾਂ ਹੀ ਦੱਸ ਦਿੱਤੀ ਹੋਣੀ ਆ। 5 ਕਿੱਲੇ ਜ਼ਮੀਨ ਦੇ ਆ ਤੇ 2 ਕਾਕੇ ਆ, ਦੋਵਾਂ ਦੀ ਅੱਧੋ ਅੱਧ ਆ, ਚਾਹੇ ਪਟਵਾਰੀ ਤੋਂ ਪਤਾ ਕਰ ਲਓ। ਕੁੜੀ ਇਹਨਾਂ ਤੋਂ ਵੱਡੀ ਸੀ ਜੋ ਹੁਣ ਵਿਆਹੀ ਗਈ ਆ। ਸਾਰਾ ਕੰਮਕਾਜ ਵੱਡੇ ਮੁੰਡੇ ਨੇ ਸੰਭਾਲ ਰੱਖਿਆ ਹੈ, ਆਹ ਤਾਂ ਅਜੇ ਨਿਆਣਾ ਹੀ ਆ, ਕੋਲ ਖੜ੍ਹੇ ਛੋਟੇ ਮੁੰਡੇ ਵੱਲ ਵੇਖਦਿਆਂ ਅਮਰ ਸਿਉਂ ਨੇ ਕਿਹਾ।
ਕੰਮ ਕਾਜ ਵਾਲੇ ਬੰਦੇ ਆ, ਮੁੰਡੇ ਨੂੰ ਤੁਸੀਂ ਦੇਖ ਹੀ ਲੈਣਾ ਹੋਇਆ। ਕਿਸੇ ਕਿਸਮ ਦੀ ਕੋਈ ਵੈਲ ਨਹੀਂ, ਸਿਰਫ਼ ਰੋਟੀ ਤੋਂ ਬਿਨਾਂ। ਬਾਕੀ ਘਰ-ਬਾਰ ਤੁਸੀਂ ਦੇਖ ਹੀ ਲਿਆ। ਰਹਿੰਦੀ ਗੱਲ ਪਿੰਡ 'ਚੋਂ ਕਿਸੇ ਤੋਂ ਵੀ ਪੁੱਛ ਲਓ ਮੇਰੇ ਬਾਰੇ, ਤੁਹਾਨੂੰ ਸਾਰੀ ਗੱਲ ਦਾ ਪਤਾ ਲੱਗ ਜੂਗਾ। ਆਪਾਂ ਤਾਂ ਕਿਸੇ ਨਾਲ ਵਿਗਾੜੀ ਨਹੀਂ ਪਿੰਡ 'ਚ। ਅਮਰ ਸਿਉਂ ਨੇ ਸਾਰੀ ਗੱਲ ਸਾਫ਼-ਸਾਫ਼ ਦੱਸਦਿਆਂ ਗੋਪਾਲੇ ਨੂੰ ਕਿਹਾ। ਅਮਰ ਸਿਆਂ, ਮੈਂ ਸਾਰੀ ਗੱਲ ਦੱਸ ਦਿੱਤੀ ਸੀ ਇਹਨਾਂ ਨੂੰ। ਆਪਾਂ ਕਿਉਂ ਕਿਸੇ ਗੱਲ ਦਾ ਪਰਦਾ ਰੱਖੀਏ? ਤੁਹਾਡੇ ਦੋਹਾਂ ਨਾਲ ਆਪਣੇ ਘਰ ਦੀ ਤਾਂ ਗੱਲ ਆ। ਇਹਨਾਂ ਦੀ ਵੀ ਕੱਲੀ-ਕੱਲੀ ਧੀ ਆ। ਸੁੱਖ ਨਾਲ ਸੋਹਣੀ ਸੁਨੱਖੀ ਤੇ ਘਰ ਦੇ ਕੰਮਾਂ ਧੰਦਿਆਂ 'ਚ ਸਚਿਆਰੀ ਬਥੇਰੀ ਆ। ਨੇਕੇ ਰਾਜੇ ਨੇ ਦੋਹਾਂ ਪਰਿਵਾਰਾਂ ਦੀ ਸਿਫ਼ਤ ਕਰਦਿਆਂ ਸਾਰੀ ਗੱਲ ਕਹਿ ਸੁਣਾਈ। ਸਰਦਾਰ ਜੀ, ਮੈਨੂੰ ਸਾਰਾ ਕੁਝ ਪਸੰਦ ਆ। ਬਾਕੀ ਜਦੋਂ ਨੇਕ ਸਿਉਂ ਵਿੱਚ ਆ ਗਿਆ ਤਾਂ ਮੈਨੂੰ ਕਿਸੇ ਗੱਲ ਦੀ ਕੋਈ ਫਿਕਰ ਨਹੀਂ। ਬਸ ਮੇਰੀ ਇੱਕ ਬੇਨਤੀ ਆ, ਜੇ ਮਨਜ਼ੂਰ ਕਰੋ। ਗੋਪਾਲੇ ਨੇ ਹੱਥ ਜੋੜਦਿਆਂ ਅਮਰ ਸਿਉਂ ਨੂੰ ਆਖਿਆ। ਬੇਨਤੀ ਵਾਲੀ ਕਿਹੜੀ ਗੱਲ ਆ ਸਰਦਾਰ ਸਾਹਿਬ? ਤੁਸੀਂ ਜੋ ਵੀ ਗੱਲ ਕਰਨੀ ਆ ਖੁੱਲ੍ਹ ਕੇ ਦੱਸੋ। ਆਪਾਂ ਕੋਈ ਓਪਰੇ ਥੋੜ੍ਹੀ ਆ। ਅਮਰ ਸਿਉਂ ਨੇ ਗੋਪਾਲੇ ਨੂੰ ਅਪਣੱਤ ਨਾਲ ਕਿਹਾ। ਮੈਂ ਤਾਂ ਬਸ ਇੰਨੀ ਗੱਲ ਆਖਣਾ ਚਾਹੁੰਦਾ ਕਿ ਇੱਕ ਤਾਂ ਹੁਣ ਕੰਮ ਧੰਦਿਆਂ 'ਚੋਂ ਹੁਣ ਕੁਝ ਵਿਹਲ ਆ, ਖੇਤ ਬੰਨੇ ਵੀ ਕੋਈ ਜ਼ਿਆਦਾ ਕੰਮ ਨਹੀਂ ਗਾ। ਕਿਉਂ ਨਾ ਆਪਾਂ ਕੋਈ ਚੰਗਾ ਦਿਨ ਵੇਖ ਕੇ ਬੱਚਿਆਂ ਦਾ ਵਿਆਹ ਜਲਦੀ ਕਰ ਦਈਏ। ਅੱਗੇ ਤੁਹਾਨੂੰ ਜਿਵੇਂ ਠੀਕ ਲੱਗੇ। ਗੋਪਾਲੇ ਨੇ ਹੱਥ ਜੋੜਦਿਆਂ ਅਮਰ ਸਿਉਂ ਨੂੰ ਕਿਹਾ। ਆਹ ਤਾਂ ਤੁਸੀਂ ਮੇਰੇ ਮੂੰਹ ਦੀ ਗੱਲ ਕਹਿ ਦਿੱਤੀ ਸਰਦਾਰ ਜੀ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਸੀ। ਇੱਕ ਗੱਲ ਹੋਰ, ਆਪਾਂ ਜ਼ਿਆਦਾ ਇਕੱਠ-ਬੱਠ ਕਰਕੇ ਕੀ ਲੈਣਾ? ਅਸੀਂ ਆਪਦੇ ਘਰ ਦੇ ਜੀਅ ਤੇ ਕੁਝ ਖਾਸ ਰਿਸ਼ਤੇਦਾਰ ਹੀ ਆਵਾਂਗੇ ਤੇ ਕੁੜੀ ਨੂੰ ਦੋ ਕੱਪੜਿਆਂ 'ਚ ਵਿਆਹ ਕੇ ਘਰ ਲੈ ਆਵਾਂਗੇ। ਅਮਰੂ ਨੂੰ ਪਤਾ ਸੀ ਕਿ ਕੱਲੀ-ਕੱਲੀ ਕੁੜੀ ਏ, ਜੋ ਕੁਝ ਵੀ ਹੈਗਾ ਉਹ ਕੁੜੀ ਦਾ ਹੀ ਤਾਂ ਹੈਗਾ। ਜੇ ਵਿਆਹ 'ਚ ਦੇਰ ਕਰਾਂਗੇ ਤੇ ਇਹ ਨਾ ਕੋਈ ਹੋਵੇ ਹੋਰ ਕੋਈ ਭਾਨੀ ਮਾਰ ਦੇਵੇ। ਇਸੇ ਲਾਲਚ ਅਮਰ ਸਿਉਂ ਨੇ ਗੋਪਾਲੇ ਦੀ ਹਰ ਗੱਲ ਵਿੱਚ ਹਾਂ ਰਲਾਉਂਦਿਆਂ ਕਿਹਾ। ਇੰਨੇ ਚੰਗੇ ਰਿਸ਼ਤੇਦਾਰ ਮਿਲਣ ਕਰਕੇ ਗੋਪਾਲੇ ਨੂੰ ਕਿ ਆਪਣੇ ਸਿਰ ਤੋਂ ਮਾੜਾ ਮੋਹੀ ਭਾਰ ਲੱਥਿਆ ਮਹਿਸੂਸ ਹੋ ਗਿਆ। ਉਹਨੇ ਦਿਲ ਹੀ ਦਿਲ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਨਾਲੇ ਤੇ ਪਿੰਡ ਵਿੱਚ ਇੱਜ਼ਤ ਵਧ ਗਈ ਤੇ ਨਾਲੇ ਰਿਸ਼ਤੇਦਾਰ ਵੀ ਚੰਗੇ ਮਿਲ ਗਏ। ਅਮਰ ਸਿੰਘ ਜੀ, ਮੈਨੂੰ ਤੁਹਾਡੇ ਵਿਚਾਰ ਜਾਣ ਕੇ ਬਹੁਤ ਖੁਸ਼ੀ ਹੋਈ। ਰੱਜੀ ਰੂਹ ਦੇ ਮਾਲਕ ਹੋ ਤੁਸੀਂ, ਗੋਪਾਲੇ ਨੇ ਅਮਰ ਸਿਉਂ ਦਾ ਧੰਨਵਾਦ ਕਰਦਿਆਂ ਆਖਿਆ।
ਤੇ ਵਾਹਿਗੁਰੂ ਅੱਗੇ ਹੱਥ ਜੋੜ ਕੇ ਚੰਗਾ ਹੋਇਆ ਕੁਲਹਿਣੀ ਤੋਂ ਖਹਿੜਾ ਛੁੱਟਿਆ, ਨਹੀਂ ਤਾਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ ਸੀ। ਗੋਪਾਲੇ ਨੇ ਆਪਣੇ ਆਪ ਨੂੰ ਹਲਕਾ-ਹਲਕਾ ਮਹਿਸੂਸ ਕੀਤਾ। ਵਧਾਈਆਂ ਜੀ ਸਰਦਾਰੋ ਤੁਹਾਨੂੰ ਦੋਵਾਂ ਪਰਿਵਾਰਾਂ ਨੂੰ। ਪਰਮਾਤਮਾ ਕਰੇ ਇਹੋ ਜਿਹੀਆਂ ਖੁਸ਼ੀਆਂ ਦੋਵਾਂ ਪਰਿਵਾਰਾਂ ਤੇ ਬਣਾਈ ਰੱਖੇ। ਠੰਡ ਵੱਧ ਜਾਣ ਕਰਕੇ ਨੇਕੇ ਰਾਜੇ ਨੇ ਮੋਢੇ ਤੇ ਰੱਖ ਖੇਸ ਦੀ ਬੁੱਕਲ ਮਾਰ ਵਧਾਈ ਮਿਲਣ ਦੀ ਝਾਕ 'ਚ ਗੋਪਾਲੇ ਤੇ ਅਮਰੂ ਤੇ ਉਹਦੀ ਘਰਵਾਲੀ ਸਿੰਬੋ ਨੂੰ ਕਿਹਾ, ਸਵਾ ਵਧਾਈਆਂ ਵੀ ਸਵਾ ਵਧਾਈਆਂ ਰਾਜਿਆ, ਇਹ ਸਭ ਤੇਰੇ ਕਰਕੇ ਹੀ ਸੰਭਵ ਹੋਇਆ। ਵਧਾਈਆਂ ਦਾ ਅਸਲੀ ਹੱਕਦਾਰ ਤਾਂ ਤੂੰ ਏ ਰਾਜਿਆ। ਅਮਰੂ ਤੇ ਗੋਪਾਲੇ ਨੇ ਉਹ ਕੁਝ ਪੈਸੇ ਦਿੰਦਿਆਂ ਨੇਕੇ ਰਾਜੇ ਨੂੰ ਕਿਹਾ। ਫਿਰ ਦੇਰ ਕਾਹਦੀ ਹੈ ਸਰਦਾਰ ਸਾਹਿਬ, ਆਪਾਂ ਕੋਈ ਚੰਗਾ ਦਿਨ ਰੱਖ ਦਿੰਨੇ ਆ ਤੇ ਵਿਆਹ ਦਾ ਦਿਨ ਬੰਨ੍ਹ ਕੇ ਚੱਲੀਏ, ਨਹੀਂ ਫਿਰ ਗੇੜੇ ਮਾਰਦੇ ਫਿਰਾਂਗੇ ਕਿ ਨਹੀਂ? ਗੋਪਾਲੇ ਦੇ ਸਿਖਾਏ ਨੇਕੇ ਰਾਜੇ ਨੇ ਆਖਰੀ ਤੀਰ ਛੱਡਿਆ। ਮੈਂ ਤੇਰੇ ਕਹਿਣ ਤੋਂ ਪਹਿਲਾਂ ਹੀ ਛੋਟੇ ਮੁੰਡੇ ਨੂੰ ਪੰਡਤ ਵੱਲ ਭੇਜ ਦਿੱਤਾ ਸੀ, ਬਸ ਉਹ ਪੰਡਤ ਜੀ ਨੂੰ ਲੈ ਕੇ ਆਉਂਦਾ ਹੀ ਹੋਵੇਗਾ ਰਾਜਿਆ। ਅਮਰੂ ਨੇ ਰਾਜੇ ਨੂੰ ਹੱਸਦਿਆਂ ਆਖਿਆ। ਲਓ, ਉਹ ਤਾਂ ਆ ਵੀ ਗਏ ਦੇਵਤਾ ਜੀ। ਕਾਲੇ ਨਾਲ ਤੁਰੇ ਆਉਂਦੇ ਪੰਡਤ ਘਸੀਟਾ ਰਾਮ ਜੀ ਨੂੰ ਵੇਖਦਿਆਂ ਗੋਪਾਲੇ ਤੇ ਨੇਕੇ ਨੂੰ ਆਖਿਆ। ਸਾਰਿਆਂ ਨੇ ਖੜ੍ਹੇ ਹੋ ਕੇ ਪੰਡਤ ਜੀ ਦਾ ਸਵਾਗਤ ਕੀਤਾ ਤੇ ਪੈਰਾਂ ਨੂੰ ਹੱਥ ਲਾ ਕੇ ਆਸ਼ੀਰਵਾਦ ਲਿਆ, ਜੋ ਪੰਡਤ ਜੀ ਨੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਰਦਿਆਂ ਦਿੱਤਾ ਤੇ ਚਿੱਟੀ ਚਾਦਰ ਵਾਲੇ ਮੰਜੇ ਤੇ ਰਾਮ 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 ਜੈ ਸ਼੍ਰੀ ਰਾਮ ਕਰਦਾ ਹੋਇਆ ਚੌਂਕੜਾ ਮਾਰ ਪੱਤਰੀ ਖੋਲ੍ਹ ਕੇ ਬੈਠ ਗਿਆ। ਗੋਪਾਲੇ ਤੇ ਅਮਰੂ ਨੇ ਕੁਝ ਪੈਸੇ ਪੰਡਤ ਦੀ ਪੱਤਰੀ ਤੇ ਰੱਖੇ ਤੇ ਮੰਜੇ ਦੀ ਬਾਹੀ ਫੜ ਕੇ ਥੱਲੇ ਹੀ ਬੈਠ ਗਏ। ਦੇਵਤਾ ਜੀ, ਆ ਗੋਪਾਲ ਸੋਂ ਆ ਜੀ ਲੋਪੇ ਤੋਂ, ਆਪਦੀ ਪੁੱਤਰੀ ਦਾ ਰਿਸ਼ਤਾ ਆਪਣੇ ਰਾਮ ਰਤਨ ਨਾਲ ਕਰਨ ਆਏ ਆ। ਅਮਰੂ ਨੇ ਜਾਣ ਪਹਿਚਾਣ ਕਰਾਉਂਦਿਆਂ ਪੰਡਤ ਜੀ ਨੂੰ ਦੱਸਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਪ੍ਰਭੂ ਆਪਣੀ ਦਇਆ ਦ੍ਰਿਸ਼ਟੀ ਸਭ ਪਰ ਬਣਾਏ ਰੱਖੇ। ਜਜਮਾਨ, ਆਪਣੀ ਪੁੱਤਰੀ ਕਾ ਨਾਮ ਬਤਾਓ। ਪੰਡਤ ਨੇ ਮੋਟੇ ਸ਼ੀਸ਼ਿਆਂ ਵਾਲੀਆਂ ਐਨਕਾਂ ਲਾਉਂਦਿਆਂ ਗੋਪਾਲੇ ਨੂੰ ਪੁੱਛਿਆ। ਦੇਵਤਾ ਜੀ, ਪ੍ਰਤਾਪ ਕੌਰ ਨਾਂ ਏ ਪੁੱਤਰੀ ਦਾ। ਗੋਪਾਲੇ ਨੇ ਹੱਥ ਜੋੜਦਿਆਂ ਬੜੀ ਨਿਮਰਤਾ ਨਾਲ ਪੰਡਤ ਜੀ ਨੂੰ ਦੱਸਿਆ ਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਮੇਰੇ ਤੇ ਮਿਹਰ ਕਰੀਂ, ਪੱਤਰੀ 'ਚ ਕੋਈ ਖੋਟ ਨਾ ਨਿਕਲੇ ਤੇ ਵਿਆਹ ਦਾ ਦਿਨ ਬੰਨ੍ਹ ਕੇ ਜਾਵਾਂ ਇੱਥੋਂ ਮੈਂ। प्रताप, बहुत खूब। जैसा नाम वैसी उसकी कुंडली में देवताओं की दिव्य दृष्टि का प्रताप है। उसकी कन्या राशि बनती है नाम के हिसाब से, जिसका स्वामी बुध ते राहु है। ਬੁੱਧ ਗ੍ਰਹਿ ਦਾ ਤੱਤ ਪ੍ਰਿਥਵੀ ਤੋਂ ਹੈ। ਇਸੇ ਤਰ੍ਹਾਂ ਪੁੱਤਰੀ ਦਾ ਹਿਰਦਾ ਵੀ ਪ੍ਰਿਥਵੀ ਦੀ ਤਰ੍ਹਾਂ ਵਿਸ਼ਾਲ ਹੈ। ਰਾਹੂ ਬੁੱਧ ਦਾ ਮਿੱਤਰ ਆ ਤੇ ਰਾਹੂ ਬੁੱਧ ਦੀ ਜੋੜੀ ਛੇਵੇਂ ਭਾਗ ਵਿੱਚ ਸ਼ੁਭ ਫਲ ਦੇ ਰਹੀ ਹੈ। ਰਾਹੂ ਬੁੱਧ ਦੀ ਜੋੜੀ ਤੇ प्रताप से कन्या जहाँ भी जाएगी सबको अपना बना लेगी। ਦੋਵਾਂ ਦੀ ਜਨਮ ਕੁੰਡਲੀ के हिसाब से अगले माह के पिछले पक्ष में जो ਵੀਰਵਾਰ रविवार, ऐतवार आएगा ना, बहुत शुभ रहेगा शादी के लिए। ਪੰਡਤ ਨੇ ਪੈਸਿਆਂ ਦੇ ਲਾਲਚ ਵਿੱਚ ਇਸ ਤਰ੍ਹਾਂ ਕੁੰਡਲੀ ਮਿਲਾਉਂਦਿਆਂ ਕਿਹਾ, ਜੋ ਗੋਪਾਲੇ ਨੇ ਪਰਦੇ ਨਾਲ ਉਸ ਨੂੰ ਮੁੱਠੀ ਵਿੱਚ ਦੇ ਦਿੱਤੇ ਸਨ। ਜਦੋਂ ਅਮਰ ਸਿਉਂ ਪੰਡਤ ਵਾਸਤੇ ਪਾਣੀ ਲੈਣ ਬਾਹਰ ਨੂੰ ਗਿਆ ਸੀ, ਪਰ ਪੰਡਤ ਨੇ ਪ੍ਰਤਾਪੀ ਦੀ ਰਾਸ਼ੀ ਦੇਖ ਕੇ ਜਾਣ ਲਿਆ ਸੀ ਕਿ ਅੱਗੇ ਸਮਾਂ ਬਹੁਤ ਸੰਕਟ ਵਾਲਾ ਆ ਰਿਹਾ ਹੈ, ਕਿਉਂਕਿ ਬੁੱਧ ਗ੍ਰਹਿ ਦੀ ਇਹ ਵਿਸ਼ੇਸ਼ਤਾ ਹੈ ਕਿ ਉਹ ਚੰਗੇ ਗ੍ਰਹਿ ਨਾਲ ਚੰਗਾ ਤੇ ਪਾਪੀ ਗ੍ਰਹਿ ਨਾਲ ਮਿਲ ਕੇ ਪਾਪੀ ਬਣ ਜਾਂਦਾ ਹੈ। ਰਾਹੂ ਤੇ ਬੁੱਧ ਦੀ ਜੋੜੀ ਛੇਵੇਂ ਘਰ ਵਿੱਚ ਸ਼ੁਭ ਫਲ ਦਿੰਦੀ ਹੈ, ਪਰ ਪ੍ਰਤਾਪੀ ਦੀ ਕੁੰਡਲੀ 'ਚ ਦੋਵੇਂ ਬਹੁਤ ਜਲਦ 12ਵੇਂ ਘਰ 'ਚ ਦਾਖਲ ਹੋਣ ਵਾਲੇ ਸਨ, ਜੋ ਬਹੁਤ ਅਸ਼ੁਭ ਫਲ ਦੇਣ ਵਾਲਾ ਹੋਵੇਗਾ। ਪੰਡਤ ਨੇ ਹੋਰ ਵੀ ਕਈ ਜੋੜ ਤੋੜ ਕਰਕੇ ਦੇਖੇ, ਜੋ ਸਹੀ ਨਹੀਂ ਸੀ ਬੈਠ ਰਹੇ ਤੇ ਆਉਣ ਵਾਲੇ ਸਮੇਂ ਵਿੱਚ ਪ੍ਰਤਾਪੀ ਦਾ ਅਮੰਗਲ ਕਰ ਸਕਦੇ ਸਨ। ਜੇ ਉਹਨੇ ਇਹਨਾਂ ਦਾ ਵਕਤ ਰਹਿੰਦਿਆਂ ਕੋਈ ਉਪਾਅ ਨਾ ਕੀਤਾ, ਤਾਂ ਉਸ ਨੇ ਬਹੁਤ ਵੱਡਾ ਸੰਕਟ ਆ ਸਕਦਾ ਉਹਦੇ ਉੱਤੇ। ਰਾਮ ਰਾਮ ਰਾਮ, ਜੈ ਸ਼੍ਰੀ ਰਾਮ ਕਹਿੰਦਿਆਂ ਪੰਡਤ ਆਪਣੀ ਦਾਨ ਦਕਸ਼ਨਾ ਲੈ ਕੇ ਕੁਝ ਪਰੇਸ਼ਾਨੀ ਵਿੱਚ ਹੀ ਘਰ ਵੱਲ ਨੂੰ ਚੱਲ ਪਿਆ। ਵਧਾਈਆਂ ਦਿੰਦੇ ਹੋਏ ਰਾਜੇ ਨੂੰ ਇੱਕ ਖੇਸ ਤੇ ਕੁਝ ਰੁਪਈਏ ਰੱਖ ਕੇ ਦਿੰਦਿਆਂ ਸਿੰਬੋ ਬਹੁਤ ਖੁਸ਼ ਲੱਗ ਰਹੀ ਸੀ। ਉਹਦਾ ਤਾਂ ਧਰਤੀ ਤੇ ਪੈਰ ਨਹੀਂ ਸੀ ਲੱਗ ਰਿਹਾ। ਲੈ ਭਾਈ ਜੀ, ਆਹ ਸੂਟ ਮੇਰੀ ਭੈਣ ਵਾਸਤੇ ਆ। ਹੁਣ ਖੁਸ਼ ਏ ਨਾ ਤੂੰ? ਪਰਮਾਤਮਾ ਸਾਰਿਆਂ ਤੇ ਇਹੋ ਜਿਹੀਆਂ ਖੁਸ਼ੀਆਂ ਭਰਿਆ ਦਿਨ ਲਿਆਵੇ। ਸਿੰਬੋ ਨੇ ਸਾਰਿਆਂ ਦਾ ਗੁੜ ਨਾਲ ਮੂੰਹ ਮਿੱਠਾ ਕਰਾਉਂਦਿਆਂ ਕਿਹਾ। ਅਗਲੇ ਮਹੀਨੇ ਦਾ ਐਤਵਾਰ ਸੰਗਰਾਂਦ ਤੋਂ ਅਗਲੇ ਦਿਨ 2 ਮਾਘ ਦਾ ਹੈ, ਗੋਪਾਲ ਸਿਆਂ। ਉਸ ਦਿਨ ਅਸੀਂ ਬਰਾਤ ਲੈ ਕੇ ਆਵਾਂਗੇ ਤੁਹਾਡੇ ਵੱਲੇ। ਠੀਕ ਆ ਨਾ ਨੇਕ ਸਿਆਂ? ਜੇ ਕੋਈ ਗੱਲਬਾਤ ਤੁਸੀਂ ਜਾਂ ਅਸੀਂ ਕਰਨੀ ਆ ਤੇ ਰਾਜੇ ਹੱਥ ਸੁਨੇਹਾ ਭੇਜ ਦਿਆ ਕਰਾਂਗੇ। ਤੁਸੀਂ ਚੱਲ ਕੇ ਤਿਆਰੀਆਂ ਕਰੋ ਹੁਣ। ਤੁਸੀਂ ਚੱਲ ਕੇ ਤਿਆਰੀਆਂ ਕਰੋ ਹੁਣ। ਕਿਉਂ, ਠੀਕ ਆ ਨਾ ਗੱਲ ਗੋਪਾਲ ਸਿੰਘ? ਅਮਰ ਸਿਉਂ ਨੇ ਆਪਣੇ ਕੁੜਮ ਗੋਪਾਲੇ ਨੂੰ ਜੱਫੀ ਪਾਉਂਦਿਆਂ ਕਿਹਾ। ਸੋਹਣਾ ਤੇ ਸੁਨੱਖਾ ਮੁੰਡਾ ਕਰਕੇ ਪਸੰਦ ਬਾਪ ਕੁੜਮਾਂ ਨੇ ਬੈਠ ਦੋਵੇਂ ਗੱਲ ਸੁਲਝਾਈ ਸੀ। ਪਿੰਡ ਵਿੱਚ ਰਹਿੰਦਾ ਜੋ ਪੰਡਤ ਸਿਆਣੇ ਕੋਲੇ, ਦਿਨ ਚੰਗਾ ਦੇਖ ਨੇਤ ਨੂੰ ਪੱਤਰੀ ਖੁਲ੍ਹਾਈ ਸੀ। ਖੁਸ਼ੀ ਵਿੱਚ ਝੂਮਦੇ ਦਿੰਦੇ ਆ ਵਧਾਈ ਸਾਰੇ, ਕੁੜਮਾਂ ਨੇ ਘੁੱਟ ਗੱਲ ਵਕੜੀ ਜਿਹੀ ਪਾਈ ਸੀ। ਦੁਖੀ ਬੜੇ ਬਾਪ ਦੇ ਮੁਖ ਉੱਤੇ ਸੁੱਖ ਜੋਲਾ, ਦੁੱਖਾਂ ਦੀ ਲਕੀਰ ਹੱਠ ਖੁਸ਼ੀ ਇੱਕ ਆਈ ਸੀ।